ਸਜਾਉਂਦੇ ਨੇ। ਅੰਕਲ ਜੀ, ਕਿਹੜਾ ਪਿੰਡ ਆ ਤੁਹਾਡਾ?
ਪਿੰਡ ਲਸੋਈ।
ਪਿੰਡ ਲਸੋਈ। ਮੁੰਡਾ ਤੁਹਾਡਾ ਤਾਂ ਬਹੁਤ ਮਸ਼ਹੂਰ ਹੈ ਕਲਾਕਾਰ, ਪਵਿੱਤਰ ਲਸੋਈ।
ਪਵਿੱਤਰ ਲਸੋਈ ਆ, ਇੱਕ ਬਿੱਲਾ ਗੀਤਕਾਰ ਵੀ ਆ।
ਅੱਛਾ, ਵੱਡਾ ਚੰਡੋਲ ਵੀ ਆਊਗਾ? ਅੱਛਾ ਜੀ, ਉਹ ਹੋਰ ਕਿਤੇ ਲੱਗਿਆ ਪ੍ਰੋਗਰਾਮ।
ਪੜੋਲੀ ਜ਼ਰੂਰ ਚੜਾਉਣੀ ਪੈਣੀ।
ਹਾਂ, ਬਾਬਾ ਜੀ ਦੇ ਮੇਲੇ ਨੂੰ।
ਮੇਲੇ ਨੂੰ, ਹਾਂ, ਮੇਲੇ ਨੂੰ ਚੜ੍ਹਦੀ ਆ ਜੀ। ਹਾਂ।
ਬਾਕੀ ਉਹ ਵੀ ਜੇ ਕਹਿੰਦੇ ਮੇਲੇ ਤੋਂ ਪਹਿਲਾਂ ਪਹਿਲਾਂ ਹੋ ਜੂਗਾ ਨਾ? ਠੀਕ ਆ ਜੀ। ਸੋ ਸੰਗਤ ਜੀ, ਹੋਰ ਛਕ ਲਿਆ ਲੰਗਰ ਪਾਣੀ? ਹੋਰ ਕੋਈ ਕਮੀ ਪੇਸ਼ੀ ਤਾਂ ਨਹੀਂ? ਕਿਵੇਂ ਆ ਫਿਰ ਮੇਲਾ ਇਸ ਵਾਰ?
ਹਾਂ, ਵਧੀਆ।
ਵਧੀਆ ਭਰੂ?
ਹਾਂਜੀ, ਹਾਂਜੀ।
ਠੀਕ ਆ, ਧੰਨਵਾਦ। ਪਹੁੰਚ ਗਏ ਵੀਰ ਜੀ ਫਿਰ? ਠੀਕ ਆ ਜੀ, ਬਹੁਤ ਧੰਨਵਾਦ ਜੀ। ਲਓ ਜੀ, ਸਾਡਾ ਵੀਰ ਇਹ ਵੀ ਅੱਜ ਐਤਵਾਰ ਦਾ ਦਿਨ ਆ ਜੀ, ਬਾਬਾ ਜੀ ਦੇ ਦਰਸ਼ਨਾਂ ਲਈ ਪਹੁੰਚ ਚੁੱਕੇ ਆ ਜੀ ਡੇਰੇ 'ਚ ਮੱਥਾ ਟੇਕਣ ਲਈ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਅਸੀਂ ਪਹੁੰਚ ਚੁੱਕੇ ਹਾਂ ਜੀ ਧੰਨ ਧੰਨ ਬਾਬਾ ਰਾਘੋ ਰਾਮ ਜੀ, ਡੇਰਾ ਰਾਮਸਰ dhamot ਖੁਰਦ। ਸੋ ਆਪ ਸਰਬੱਤ ਸੰਗਤਾਂ ਨੂੰ ਪਤਾ ਹੀ ਹੈ ਕਿ ਬਾਬਾ ਜੀ ਦਾ ਜਿਹੜਾ ਮੇਲਾ ਹੁੰਦਾ ਸਾਲਾਨਾ 28 ਮਾਰਚ ਦਾ ਆ ਰਿਹਾ ਵਾ। ਸੋ ਅੱਜ ਮਿਤੀ 23 ਮਾਰਚ ਆ। ਕਿੰਨੀਆਂ ਕੁ ਤਿਆਰੀਆਂ ਹੋ ਗਈਆਂ, ਕਿੰਨੀਆਂ ਕੁ ਤਿਆਰੀਆਂ ਰਹਿ ਗਈਆਂ, ਉਹ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਬੇਨਤੀ ਆ ਭਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ 28 ਮਾਰਚ ਦਾ ਮੇਲਾ, ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਭਾਈ, ਹੁੰਮ ਹੁਮਾ ਕੇ ਜਿੰਨੀਆਂ ਵੀ ਸੰਗਤਾਂ ਦੂਰ ਦੁਰਾਡੇ ਇਸ ਵੀਡੀਓ ਨੂੰ ਦੇਖ ਰਹੀਆਂ ਨੇ ਤੇ ਮੇਲੇ ਤੇ ਜ਼ਰੂਰ ਪਹੁੰਚੋ ਜੀ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਜੀ, ਝੂਲੇ ਵਾਲੇ ਵੀਰ ਆ ਚੁੱਕੇ ਨੇ। ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਕੀ ਪ੍ਰੋਗਰਾਮ ਆ, ਵੀ ਕਿਹੜੇ ਕਿਹੜੇ ਝੂਲੇ ਹੋਰ ਲਾਉਣ ਲੱਗੇ ਹੋ ਤੁਸੀਂ। ਤੇ ਤੁਸੀਂ ਦੇਖ ਸਕਦੇ ਹੋ ਜੀ, ਗੱਡੀਆਂ ਹੋ ਗਈਆਂ, ਜੰਪਿੰਗ ਵਾਲਾ ਹੋ ਗਿਆ, ਇੱਧਰ ਆਹ ਹੋ ਗਿਆ, ਝੂਲਾ ਹੋ ਗਿਆ ਜੀ। ਬਾਕੀ ਹੋਰ ਵੀ ਆਹ ਦੇਖੋ, ਬੱਚਿਆਂ ਵਾਸਤੇ ਜੀ ਰੇਲਵੇ ਟਰੈਕ ਵੀ ਤਿਆਰ ਆ, ਰੇਲ ਗੱਡੀ ਵਾਲਾ ਝੂਲਾ ਇਹ ਵੀ ਤਿਆਰ ਆ। ਸੋ ਆਹ ਵੀਰਾਂ ਦਾ ਟਰੱਕ ਆ ਜਿਹਦੇ ਵਿੱਚ ਸਮਾਨ ਆਉਂਦਾ ਜੀ। ਹਾਂਜੀ ਵੀਰ ਜੀ, ਵੀਰ ਜੀ, ਕਿੰਨੇ ਕੁ ਦਿਨ ਹੋ ਗਏ ਆਪਾਂ ਨੂੰ ਆਏ ਨੂੰ ਜੀ? ਕਿੰਨੇ ਦਿਨ ਹੋ ਗਏ?
20 ਤਰੀਕ ਨੂੰ ਆਏ।
ਕਿੰਨੇ ਨੇ ਜੀ? 20 ਤਰੀਕ ਨੂੰ? ਹਾਂਜੀ। 20 ਤਰੀਕ ਨੂੰ, ਠੀਕ ਹੈ ਜੀ। ਫਿਰ ਹੋਰ ਕਿਹੜਾ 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 ਝੂਲਾ ਲਾ ਰਹੇ ਹੋ ਜੀ? ਵੱਡਾ ਚੰਡੋਲ ਵੀ ਆਊਗਾ?
ਵੱਡਾ ਚੰਡੋਲ ਨਹੀਂ ਆਏਗਾ।
ਅੱਛਾ ਜੀ।
ਹੋਰ ਕਿਤੇ ਲੱਗਾ।
ਉਹ ਹੋਰ ਕਿਤੇ ਲੱਗਿਆ ਪ੍ਰੋਗਰਾਮ। ਠੀਕ ਆ। ਬਾਕੀ ਆ ਜਿਹੜੇ ਚੀਜ਼ਾਂ ਨੇ, ਬਾਕੀ ਉਹ ਮਿੱਕੀ ਮਾਊਸ ਵਾਲੇ ਲੱਗ ਜੂਗਾ ਨਾ, ਹਵਾ ਭਰ ਕੇ ਵਾਲਾ।
ਮੇਲੇ ਵਾਲੇ ਦਿਨ ਲੱਗੇਗਾ।
ਉਹ ਅੱਛਾ, ਉਦਣੇ ਤਿਆਰੀ ਕਰੇਂਗੇ ਉਹ, ਜਾਣੀ 27 ਨੂੰ ਤਿਆਰੀ ਕਰ ਲੈਂਗੇ ਉਹ, 28 ਨੂੰ ਸਵੇਰ ਤੋਂ ਤਾਂ ਫਿਰ ਸੰਗਤ ਆਉਣ ਲੱਗ ਜਾਂਦੀ ਆ। ਨਹੀਂ ਚਲੋ ਵਧੀਆ ਜੀ। ਹਰੇਕ ਸਾਲ ਆਉਂਦੇ ਵੀਰੇ ਤੁਸੀਂ? ਠੀਕ ਆ। ਸੋ ਵੀਰ ਇਹ ਹਰੇਕ ਸਾਲ ਆਉਂਦੇ ਨੇ ਜੀ। ਤੇ ਬੱਚਿਆਂ ਵਾਸਤੇ ਝੂਲੇ ਬਹੁਤ ਵਧੀਆ ਤਿਆਰ ਬਰ ਤਿਆਰ ਨੇ। ਸੋ ਜਿਨ੍ਹਾਂ ਨੂੰ ਵੀ ਲੋੜ ਆ ਭਾਈ, ਝੂਲੇ ਸ਼ੌਂਕ ਰੱਖਦੇ ਨੇ, ਉਹ ਜ਼ਰੂਰ ਝੂਟੇ ਲੈਣ। ਸੋ ਇਹਨਾਂ ਦਾ ਧੰਨਵਾਦ ਵੀਰ ਦਾ ਜੀ। ਪਿੰਡ dhamot kalan ਤੋਂ ਗੋਰਾ ਵੀਰ, ਇਹ ਵੀ ਲਗਭਗ ਹਰ ਐਤਵਾਰ ਨੂੰ ਇੱਥੇ ਬੜੀ ਸੇਵਾ ਕਰਦੇ ਨੇ ਸ਼ਰਧਾ ਦੇ ਨਾਲ ਤੇ ਝਾੜੂ ਦੀ ਸੇਵਾ ਕਰ ਰਹੇ ਨੇ। ਮੇਲੇ ਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਮੁਕੰਮਲ ਨੇ। ਹੋਰ ਵੀ ਬਾਕੀ ਅੱਗੇ ਜੋ ਵੀ ਪ੍ਰਬੰਧ ਹੋ ਰਿਹਾ ਉਹ ਸਾਰਾ ਦਿਖਾਵਾਂਗੇ।
ਲਓ ਜੀ, ਸੇਵਾਦਾਰ ਵੀਰ ਇੱਥੇ ਵੀ ਬਿਲਕੁਲ ਸਮਾਧ ਦੇ ਆਲੇ ਦੁਆਲੇ ਸਫਾਈ ਦਾ ਕੰਮ ਚੱਲ ਰਿਹਾ ਜੀ, ਤੇ ਸੇਵਾਦਾਰ ਵੀਰ ਨੇ ਜਿਹੜੀਆਂ ਲੱਕੜਾਂ ਦਾ ਆਪਣਾ ਪ੍ਰਬੰਧ ਕਰ ਰਹੇ ਨੇ, ਸਫਾਈ ਕਰ ਰਹੇ ਨੇ। ਸੋ ਇੱਥੇ ਸੰਗਤਾਂ ਨੇ ਬਾਬਾ ਜੀ ਦੇ ਜਿਹੜੇ ਮਿੱਟੀ ਕੱਢਣੀ ਆ, ਇੱਥੇ ਸਾਰੇ ਆਪਣੀਆਂ ਭੜੋਲੀਆਂ ਚੜ੍ਹਦੀਆਂ ਨੇ ਤੇ ਬਿਲਕੁਲ ਸਫਾਈ ਪੂਰੀ ਹੋਊਗੀ ਤੁਹਾਨੂੰ। ਆਪਣੇ ਕੋਲ 3-4 ਦਿਨ ਦਾ ਸਮਾਂ ਹੈਗਾ ਵਾ ਤੇ ਮੇਲੇ ਨੂੰ ਯਾਨੀ ਪੂਰੀ ਤਿਆਰੀ ਹੋਊਗੀ ਇੱਥੇ, ਕਿਉਂਕਿ ਸਾਫ਼ ਸਫਾਈ ਬਹੁਤ ਜ਼ਰੂਰੀ ਆ। ਅੰਕਲ ਜੀ ਨਾਲ ਗੱਲਬਾਤ ਕਰ ਲੈਂਦੇ ਆ। ਅੰਕਲ ਜੀ, ਕਿਵੇਂ ਚੱਲ ਰਹੀ ਆ ਸੇਵਾ ਜੀ?
ਇੱਥੇ ਛੇ। ਹਾਂਜੀ, ਤਲਾਰੇ ਵਿੱਚ ਰਲਾ ਕੇ ਜਵਾਕ ਨੂੰ ਜਿਹੜੇ ਕੱਪੜੇ ਜਵਾਕ ਦੇ ਉਹਨੂੰ ਛੱਡ ਦੇਵੇ, ਨਵੇਂ ਪਾ ਕੇ ਲੈ ਜਾਵੇ, ਜਵਾਕ ਹਰਾ ਹੋਊਗਾ ਜੀ।
ਹਾਂਜੀ, ਕਿਵੇਂ ਬਾਬਾ ਜੀ, ਦੁਬਾਰੇ ਇੱਕ ਵਾਰ ਦੱਸ ਦਿਓ ਜੀ।
ਇਹ ਜਿਹੜਾ ਜਵਾਕ ਨੂੰ ਸੋਕਾ ਲੱਗਿਆ ਹੋਵੇ, ਭੜੋਲੀ ਭੜੋਲੀ ਸੁੱਕ ਕੇ ਇੱਥੇ ਤਲਾਅ 'ਚ ਨਲਾ ਕੇ, ਤੇ ਬਾਕੀ ਜਿਹੜੇ ਕੱਪੜੇ ਜਵਾਕ ਦੇ ਪਏ ਉਹਨੂੰ ਲਾਹ ਕੇ ਛੱਡ ਦੇਵੇ, ਦੂਏ ਨਵੇਂ ਪਾ ਕੇ ਲੈ ਜਾਵੇ, ਜਵਾਕ ਹਰਾ ਹੋਣ ਲੱਗ ਜੂਗਾ ਜੀ।
ਸੋਕਾ, ਅੱਛਾ, ਕਮਜ਼ੋਰੀ ਹੋਵੇ ਜਾਂ ਹਾਂ ਕੋਈ। ਠੀਕ ਆ ਜੀ। ਹਾਂਜੀ, ਠੀਕ ਹੈ।
ਭੜੋਲੀ ਜ਼ਰੂਰ ਚੜਾਉਣੀ ਪੈਣੀ ਆ ਮੇਲੇ ਨੂੰ।
ਹਾਂ, ਬਾਬਾ ਜੀ ਦੇ ਮੇਲੇ ਨੂੰ ਹਨਾ, ਮੇਲੇ ਨੂੰ ਚੜ੍ਹਦੀ ਆ ਭੜੋਲੀ।
ਹਾਂਜੀ ਹਾਂ, ਮੇਲੇ ਨੂੰ ਚੜ੍ਹਦੀ ਆ ਜੀ।
ਠੀਕ ਆ।
ਹਾਂ,
ਬਾਕੀ ਉਹ ਵੀ ਜੇ ਕਹਿੰਦੇ ਕਿਸੇ ਨੂੰ ਮੁੰਡੇ ਦੀ ਲੋੜ ਹੋਵੇ, ਉਹ ਵੀ ਪੂਰੀ ਸੁੱਕਾ ਵਾਰ ਆਉਣਾ ਹੋਊਗਾ ਜੇ ਆਪਾਂ ਸ਼ਰਧਾ ਦੇ ਨਾਲ ਆਈਏ ਤਾਂ, ਹਨਾ, ਮਨ ਭਰੋਸਾ ਹੋਣਾ ਚਾਹੀਦਾ।
ਉਹ ਵੀ ਸੁੱਕ ਲਵੇ, ਪੂਰਾ ਪੂਰਾ ਹੋਊਗਾ ਜੀ, ਪੂਰਾ ਹੋਊਗਾ ਉਹ। ਹਾਂਜੀ ਹਾਂਜੀ, ਸਰਦਾ ਰੱਖੇ ਪੂਰੀ। ਹਾਂਜੀ ਹਾਂ, ਭਰੋਸੇ ਤੇ
ਹਾਂ, ਨਹੀਂ ਬਿਲਕੁਲ, ਆਪਾਂ ਦੇਖ ਸਕਦੇ ਹੋ ਘੱਟੋ ਘੱਟ 100, 200, 250, 500 ਭੜੋਲੀਆਂ ਚੜ੍ਹ ਜਾਂਦੇ ਨੇ, ਹਨਾ ਜੀ।
ਚੜ੍ਹਦੇ ਆ, ਵੱਧ ਵੱਧ ਚੜ੍ਹਦੇ ਆ, ਫੜ ਨਹੀਂ ਹੁੰਦੀ, ਇੰਨਾ ਚੜ੍ਹਦੀਆਂ ਨੇ ਜੀ। ਹਾਂਜੀ ਹਾਂਜੀ ਹਾਂ,
ਨਹੀਂ ਬਿਲਕੁਲ, ਬਹੁਤ ਵਧੀਆ ਗੱਲ ਆ ਜੀ। ਵਧੀਆ, ਸਾਫ਼ ਸਫਾਈ ਵੀ ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਇੱਥੇ ਹਜ਼ਾਰਾਂ ਸੰਗਤਾਂ ਨੇ ਆਉਣਾ, ਆਪਾਂ ਪ੍ਰਬੰਧ ਵਧੀਆ ਹੋਊਗਾ ਤਾਂ ਸੰਗਤਾਂ ਲਈ ਵਧੀਆ ਹੋਊ ਭਾਈ।
ਹਾਂਜੀ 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 ਹਾਂਜੀ, ਬਸ ਪੂਰਾ ਪੂਰਾ ਹੋਊਗਾ ਜੀ।
ਹਾਂ, ਸੇਵਾ ਆਪਣੀ ਕਰ
ਕੱਲ੍ਹ ਨੂੰ ਦੇਖ ਲਓ, ਕੱਲ੍ਹ ਨੂੰ ਪੂਰਾ ਕੰਮ ਚੱਲਣਾ।
ਆਹੋ, ਆਪਣੇ ਕੋਲ 3-4 ਦਿਨ ਪਏ ਨੇ ਹਜੇ, ਆਪਾਂ ਆਰਾਮ ਨਾਲ ਕਰ ਸਕਦੇ ਹਾਂ।
ਹਾਂਜੀ ਹੈਗੇ, ਹਾਂਜੀ ਹਾਂਜੀ, ਸਫਾਈ ਕਰ ਦੇਣੀ ਆ ਕੱਲ੍ਹ ਨੂੰ ਜਮਾਂ ਜਮਾਂ ਜੀ।
ਨਾ ਨਾ, ਠੀਕ ਹੈ ਜੀ, ਧੰਨਵਾਦ ਬਾਬਾ ਜੀ ਤੁਹਾਡਾ ਬਹੁਤ ਬਹੁਤ ਜੀ।
ਹਾਂਜੀ।
ਲਓ ਜੀ ਭਾਈ, ਸਾਡੇ ਅੰਕਲ ਜੀ ਇਹ ਵੀ ਸੇਵਾਦਾਰਾਂ ਵਾਸਤੇ ਚਾਹ ਲੈ ਕੇ ਆਏ ਹੋ ਜੀ, ਚਾਹ ਪਾਣੀ ਦੀ ਸੇਵਾ ਕਰ ਰਹੇ ਨੇ। ਨੌਜਵਾਨ ਵੀਰ ਇੱਧਰ ਲੱਗੇ ਹੋਏ ਨੇ, ਲੱਕੜਾਂ ਲੁੱਕੜਾਂ ਸੈੱਟ ਕਰ ਰਹੇ ਨੇ, ਹੋਰ ਮਿੱਟੀ ਘੱਟਾ ਸਾਫ਼ ਸਫਾਈ ਕਰ ਰਹੇ ਨੇ। ਤੇ ਇੱਧਰ ਸਾਡੇ ਲੋਗਾ ਵੀਰ ਜੀ ਇੱਥੇ ਹੀ ਸੇਵਾ ਕਰਾਉਂਦੇ ਨੇ ਵੀ, ਤੇ ਇਹ ਵੀ ਅੰਕਲ ਜੀ ਵੱਲੋਂ ਹਰ ਐਤਵਾਰ ਨੂੰ ਸੇਵਾ ਕੀਤੀ ਜਾਂਦੀ ਹੈ ਤੇ ਸੇਵਾਦਾਰਾਂ ਵਾਸਤੇ ਚਾਹ ਪਾਣੀ ਜਿਹੜੀ ਇਹ ਸੇਵਾ ਕਰ ਰਹੇ ਨੇ ਜੀ। ਸੋ ਧੰਨਵਾਦ ਜੀ ਇਹਨਾਂ ਦਾ। ਸੋ ਤੁਸੀਂ ਦੇਖ ਸਕਦੇ ਹੋ ਜੀ, ਬਾਬਾ ਜੀ ਦੀ ਸਮਾਧ ਦੇ ਜਿਹੜੇ ਟਾਈਲਾਂ ਦੀ ਸੇਵਾ ਚੱਲ ਰਹੀ ਆ। ਵੀਰ ਜੀ, ਕਦੋਂ ਕੁ ਹੋ ਜੂਗੀ ਕੰਪਲੀਟ ਇਹ? ਮੇਲੇ ਤੋਂ ਪਹਿਲਾਂ ਪਹਿਲਾਂ ਹੋ ਜੂਗਾ ਨਾ? ਠੀਕ ਆ ਜੀ। ਸੋ ਸੰਗਤ ਜੀ, ਅੱਜ ਹੈਗੀ ਮਿਤੀ 23 ਤਰੀਕ ਤੇ ਆਪਣੇ ਕੋਲ 3-4 ਦਿਨਾਂ 'ਚ ਪਏ ਨੇ। ਵੀਰ ਕਹਿੰਦਾ ਵੀ ਜਦ ਤੱਕ ਸਾਰੀ ਜਿਹੜੀ ਸੇਵਾ ਟਾਈਲਾਂ ਦੀ ਕੰਪਲੀਟ ਹੋ ਜਾਊਗੀ ਮੇਲੇ ਤੱਕ। ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਮੁੰਡੇ ਅੰਦਰ ਸੇਵਾ ਨਿਭਾ ਰਹੇ ਨੇ ਜੀ ਵੀਰ। ਲਓ ਜੀ, ਸਾਡਾ ਵੀਰ ਇਹ ਵੀ ਅੱਜ ਐਤਵਾਰ ਦਾ ਦਿਨ ਆ ਜੀ, ਬਾਬਾ ਜੀ ਦੇ ਦਰਸ਼ਨਾਂ ਲਈ ਪਹੁੰਚ ਚੁੱਕੇ ਆ ਜੀ ਡੇਰੇ 'ਚ ਮੱਥਾ ਟੇਕਣ ਲਈ। ਧੰਨਵਾਦ ਜੀ। ਹਾਂ ਬਾਈ, ਝੂਟੇ ਲੈਣ ਗਿਆ ਸੀ, ਕੀ ਕਹਿੰਦਾ ਝੂਟੇ ਵਾਲਾ?
30 ਰੁਪਏ।
ਕਿੰਨੇ ਪੈਸੇ ਮੰਗਦਾ ਸੀ?
30।
ਕਿਹੜੇ ਝੂਟੇ ਦੇ? ਝੂਲੇ ਦੇ। ਤੂੰ ਐ ਕਰ, ਕੀ ਹਾਲ ਆ?
ਵਧੀਆ।
ਹੋਰ ਛਕ ਲਿਆ ਲੰਗਰ ਪਾਣੀ?
ਹੋਰ ਕੋਈ ਕਮੀ ਪੇਸ਼ੀ ਤਾਂ ਨਹੀਂ? ਲੈ ਲੈ ਲੰਗਰ ਲੂੰਗਰ, ਚਾਹ ਚੂਹ ਪਵਾ ਲਈ? ਠੀਕ ਆ। ਗਰਾਊਂਡ 'ਚ ਰਹਿਣਾ ਸ਼ਾਮ ਨੂੰ? ਆਇਆ ਕਰ ਗਰਾਊਂਡ 'ਚ, ਵਧੀਆ। ਇਹ ਮੁੰਡਾ ਵੀ ਦੇਖੋ ਸ਼ਾਮ ਨੂੰ ਸ਼ਹੀਦ ਬਾਬਾ ਸੁੱਖਾ ਸਿੰਘ ਜੀ ਖੇਡ ਸਟੇਡੀਅਮ ਦੇ ਵਿੱਚ ਗਰਾਊਂਡ 'ਚ ਆਉਂਦਾ, ਬਹੁਤ ਵਧੀਆ ਖੇਡ ਖੇਡਦਾ। ਜੇ ਮੁੰਡੇ ਨੂੰ ਮੇਰੇ ਹਿਸਾਬ ਨਾਲ ਕੋਈ ਸਪੋਰਟ ਕਰ ਦੇਵੇ ਨਾ, ਤਾਂ ਇੱਕ ਬਹੁਤ ਵਧੀਆ ਪਲੇਅਰ ਬਣ ਜੂ, ਬਹੁਤ ਵਧੀਆ ਖੇਡਦਾ ਵਾ। ਤੇ ਬਾਕੀ ਅੱਗੇ ਚੱਲਦੇ ਜੀ, ਗੱਲਬਾਤ ਕਰਦੇ ਆ। ਸੋ Dhamot ਖੁਰਦ ਤੋਂ ਸਾਡੇ ਵੀਰ ਜੀ, ਇਹ ਵੀ ਅੱਜ ਪਹੁੰਚੇ ਨੇ ਜੀ ਬਾਬਾ ਜੀ ਦੇ, ਅੱਜ ਐਤਵਾਰ ਦਾ ਦਿਨ ਆ ਜੀ। ਸੋ ਇਹਨਾਂ ਦੀ ਬਹੁਤ ਧੰਨਵਾਦ। ਪਹੁੰਚ ਗਏ ਵੀਰ ਜੀ ਫਿਰ? ਠੀਕ ਆ ਜੀ, ਬਹੁਤ ਧੰਨਵਾਦ ਜੀ। ਸੋ ਅੰਕਲ ਜੀ ਵੀ ਹਰ ਐਤਵਾਰ ਨੂੰ ਦੁਕਾਨ ਇੱਥੇ ਸਜਾਉਂਦੇ ਨੇ। ਅੰਕਲ ਜੀ, ਕਿਹੜਾ ਪਿੰਡ ਆ ਤੁਹਾਡਾ?
ਪਿੰਡ ਲਸੋਈ।
ਪਿੰਡ ਲਸੋਈ। ਮੁੰਡਾ ਤੁਹਾਡਾ ਬਹੁਤ ਮਸ਼ਹੂਰ ਹੈ ਕਲਾਕਾਰ, ਪਵਿੱਤਰ ਲਸੋਈ।
ਪਵਿੱਤਰ ਲਸੋਈ ਆ, ਇੱਕ ਬਿੱਲਾ ਗੀਤਕਾਰ ਵੀ ਆ।
ਅੱਛਾ, ਨਾ ਵੈਸੇ ਪਵਿੱਤਰ ਲਸੋਈ ਦਾ ਨਾਮ ਵੱਡਾ।
ਮਸ਼ਹੂਰ ਆ ਬਹੁਤ, ਉਹਦਾ ਬਾਹਰ ਵੀ ਬਹੁਤ ਮਸ਼ਹੂਰ ਹੋ ਗਿਆ।
ਵਧੀਆ ਗਾਣੇ ਲਿਖਦਾ। ਨਹੀਂ ਚਲੋ ਵਧੀਆ, ਪਵਿੱਤਰ ਲਸੋਈ ਤੋਂ ਅੰਕਲ ਜੀ ਨੇ। ਤੇ ਹਰ ਐਤਵਾਰ ਨੇ ਅੰਕਲ ਜੀ ਫਿਰ?
ਹਰ ਐਤਵਾਰ।
ਠੀਕ ਆ। ਮੇਲਾ ਫਿਰ ਆ ਰਿਹਾ?
ਹਾਂ, ਮੇਲਾ ਲਾਵਾਂਗੇ।
ਠੀਕ ਆ।
28 ਤਰੀਕ ਦਾ।
ਠੀਕ ਆ। ਆਹੀ ਜਗ੍ਹਾ ਰਹੂ ਰਾ ਆਪਣੀ?
ਨਾ, ਜਗ੍ਹਾ ਖੱਤੇ 'ਚ, ਇੱਥੇ ਜੋੜਾ ਘਰ ਬਣਨਾ।
ਅੱਛਾ, ਠੀਕ ਆ।
ਜੋੜਾ ਘਰ।
ਹਾਂ, ਕਿਉਂਕਿ ਉਦੋਂ ਸੰਗਤ ਵੱਧ ਹੋਊਗੀ, ਆਪਾਂ ਨੂੰ ਜੋੜੇ ਘਰ ਵਾਸਤੇ ਜਗ੍ਹਾ ਵੱਧ ਚਾਹੀਦੀ ਆ। ਨਹੀਂ ਠੀਕ ਆ। ਬਾਕੀ ਹਰ ਐਤਵਾਰ ਨੂੰ ਆਪਣਾ ਇੱਥੇ ਹੀ ਅੱਡਾ ਪੱਕਾ?
ਇੱਥੇ ਹੀ ਅੱਡਾ ਪੱਕਾ।
ਹਰੇਕ ਐਤਵਾਰ ਆਉਣਾ ਤੁਸੀਂ, ਹੈ ਨਾ?
ਐਤਵਾਰ ਆਉਣਾ।
ਨਹੀਂ ਚਲੋ ਵਧੀਆ, ਵਧੀਆ ਚੱਲੀ ਜਾਂਦਾ ਕੰਮ ਕਾਰ, ਬਾਬੇ ਦੀ ਕਿਰਪਾ।
ਪਾਸ ਹੋਈ ਜਾਂਦਾ।
ਨਹੀਂ ਚਲੋ ਵਧੀਆ ਜੀ। ਸੋ ਸੰਗਤ ਜੀ, ਜਿੰਨਾ ਕੁ ਵੀ ਹੋ ਸਕੇ ਭਾਈ ਇਹਨਾਂ ਤੋਂ ਵੀ ਸਮਾਨ ਜ਼ਰੂਰ ਖਰੀਦਿਆ ਕਰੋ। ਇਹ ਵੀ ਵਿਚਾਰੇ ਆਪਣੀ ਰੋਜੀ ਰੋਟੀ ਖਾਤਰ ਦੇਖੋ ਕਿੰਨੀ ਦੂਰੋਂ ਆਏ ਨੇ ਪਿੰਡ ਲਸੋਈ ਤੋਂ, ਹਰ ਐਤਵਾਰ ਆਉਂਦੇ ਨੇ ਜੀ। ਨਾਲੇ ਤੁਹਾਡੀ ਚੌਂਕੀ ਭਰੀ ਜਾਂਦੀ ਹੈ ਨਾ। ਨਹੀਂ ਚਲੋ ਬਹੁਤ ਵਧੀਆ ਗੱਲ ਆ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਅੰਕਲ। ਸੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਜੀ, ਆਹ ਜਗ੍ਹਾ ਦੇ ਉੱਪਰ ਤਾਂ ਮੈਨੂੰ ਮੇਰੇ ਖਿਆਲ ਆ ਵੀ ਦੱਸਣ ਦੀ ਲੋੜ ਹੈ ਨਹੀਂ ਹੈ ਨਾ, ਵੀ ਇੱਥੇ ਕਿਹੜੀ ਚੀਜ਼ ਦਾ ਲੰਗਰ ਚੱਲਦਾ ਹੈ ਨਾ, ਵੱਡੀ ਸੇਵਾ ਚੱਲ ਰਹੀ ਹੁੰਦੀ ਆ। ਤੇ ਸਾਰੀਆਂ ਸੰਗਤਾਂ ਨੂੰ ਪਤਾ ਹੈ ਕਿ ਮੇਲੇ ਨੂੰ ਇੱਥੇ ਆਪਣੇ ਠੰਡੇ ਮਿੱਠੇ ਰਸ ਦਾ ਜਿਹੜਾ ਲੰਗਰ ਚੱਲਦਾ ਹੁੰਦਾ ਖੁੱਲ੍ਹਾ, ਬਹੁਤ ਵਧੀਆ, ਬਹੁਤ ਪਿਆਰਾ ਰਸ ਬਣਾਉਂਦੇ ਨੇ ਸੇਵਾਦਾਰ। ਸੋ ਇਸ ਵਾਰ ਵੀ ਪ੍ਰਬੰਧ ਉਹਨਾਂ ਸੇਵਾਦਾਰਾਂ ਨੇ ਦੱਸਿਆ ਵੀ ਇਸ ਵਾਰ ਵੀ ਲੱਗੂਗਾ ਭਾਈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਭਾਈ, ਆਪਣਾ ਜਿਹੜਾ ਠੰਡਾ ਮਿੱਠਾ ਰਸ ਹੁੰਦਾ ਗੰਨੇ ਦਾ, ਉਹ ਜ਼ਰੂਰ ਛਕ ਕੇ ਜਾਓ ਜੀ। ਛਕ ਕੇ ਵੀ ਜਾਂਦੇ ਨੇ ਸੰਗਤਾਂ। ਹਰੇਕ ਮੇਲੇ ਨੂੰ ਸੇਵਾਦਾਰ ਵੀਰ ਸੇਵਾ ਕਰਦੇ ਨੇ। ਸੋ ਬਾਬਾ ਜੀ ਉਹਨਾਂ ਦੀ ਕਮਾਈ ਦੇ ਵਿੱਚ ਬਰਕਤ ਪਾਵੇ, ਵਾਧਾ ਕਰੇ। ਸੋ ਬਹੁਤ ਵੱਡੀ ਸੇਵਾ ਕਰਦੇ ਨੇ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ। ਹਾਂਜੀ ਅੰਕਲ ਜੀ, ਕੀ ਹਾਲ ਆ? ਕਿਵੇਂ ਆ ਫਿਰ ਮੇਲਾ ਇਸ ਵਾਰ?
ਹਾਂ, ਵਧੀਆ।
ਵਧੀਆ ਭਰੂ?
ਹਾਂਜੀ, ਹਾਂਜੀ।
ਠੀਕ ਆ।
ਤੁਸੀਂ ਕਰੋਗੇ ਡਿਊਟੀ?
ਹਾਂਜੀ ਹਾਂ, ਆਵਾਂਗੇ ਆਪਾਂ ਤਾਂ ਕਰਨੀ ਹੁੰਦੀ ਆ।
ਹਾਂਜੀ, ਹਾਂਜੀ।
ਠੀਕ ਹੈ ਜੀ। ਸੋ ਅੰਕਲ ਜੀ ਦਾ ਧੰਨਵਾਦ ਜੀ। ਕਿਹੜੇ ਪਿੰਡ ਤੋਂ ਨੇ ਤੁਸੀਂ ਅੰਕਲ?
ਮੈਂ ਨੱਥੂ ਮਾਜਰੇ ਤੋਂ।
ਨੱਥੂ ਮਾਜਰੇ ਤੋਂ। ਹਰੇਕ ਸਮਾਗਮ ਤੇ ਆਉਣਾ ਤੁਸੀਂ? ਨਹੀਂ ਚਲੋ ਵਧੀਆ ਜੀ।
ਆਪਣਾ ਕਿਹੜਾ ਨਗਰ ਹੈ ਜੀ?
ਧਮੋਟ ਹੈ ਜੀ। ਠੀਕ ਹੈ। ਸੋ ਅੰਕਲ ਜੀ ਦਾ ਵੀ ਬਹੁਤ ਧੰਨਵਾਦ ਜੀ।
ਰਾਜੀ ਰਹੋ, ਮੋਤੀ ਵਾਲਿਓ, ਚੜ੍ਹਦੀਆਂ ਕਲਾ।
ਵਾਹ ਜੀ ਵਾਹ। ਆਹ ਲਓ ਜੀ, ਆਹ ਖੇਤ ਦੇ ਵਿੱਚ ਜਿਹੜੀ ਆਪਾਂ ਛਿੰਝ ਕਰਾਉਂਦੇ ਹੁੰਦੇ ਆ ਪਹਿਲਵਾਨਾਂ ਦੀਆਂ ਕੁਸ਼ਤੀਆਂ, ਜਿਹਦੇ ਵਿੱਚ ਆਪਾਂ ਨੂੰ ਵੱਡੇ ਇਨਾਮ ਰੱਖੇ ਹੁੰਦੇ ਨੇ ਪ੍ਰਬੰਧਕਾਂ ਵੱਲੋਂ, ਸੇਵਾਦਾਰਾਂ ਵੱਲੋਂ। ਤੇ ਇਸ ਖੇਤ ਦੇ ਵਿੱਚ ਜਿਹੜੀ ਤਿਆਰੀ ਹੋਊਗੀ ਉਹ ਕਰ ਦੇਣਗੇ ਬਹੁਤ ਜਲਦ, ਜਿਹੜੀ ਤਿਆਰੀ ਹੋ ਜਾਣੀ ਹੈ ਖੇਡ ਗਰਾਊਂਡ ਦੀ। ਇੱਥੇ ਪਹਿਲਵਾਨਾਂ ਵਾਸਤੇ ਜਿਹੜਾ ਅਖਾੜਾ ਤਿਆਰ ਕੀਤਾ ਜਾਣਾ ਵਾ। ਸੋ ਇਹ ਵੀ ਬਿਲਕੁਲ ਤਿਆਰ ਬਰ ਤਿਆਰ ਹੋ ਜੂ, ਬਸ ਕੁਛ ਇੱਕ ਦੋ ਦਿਨਾਂ ਤੱਕ ਪੂਰਾ ਤਿਆਰ ਹੋ ਜੂਗਾ।
ਸੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਜੀ, ਡੇਰੇ ਦੇ ਬਿਲਕੁਲ ਅੱਗੇ ਜੋ ਖੇਤ ਆ, ਖੇਤ ਮਾਲਕਾਂ ਵੱਲੋਂ ਖੇਤ ਖਾਲੀ ਕਰ ਦਿੱਤਾ ਗਿਆ ਵਾ ਅਤੇ ਜਿਹੜੇ ਦੁਕਾਨਦਾਰ ਵੀਰ ਨੇ ਉਹਨਾਂ ਵੱਲੋਂ ਵੀ ਆਪਣੀ ਜਿੰਨੀ ਵੀ ਜਗ੍ਹਾ 'ਚ ਉਹਨਾਂ ਨੇ ਦੁਕਾਨ ਲਾਉਣੀ ਆ ਆਪਣੀ, ਉਹ ਉਨੀ ਜਗ੍ਹਾ 'ਚ ਆਪਣੀ ਜਿਹੜੀ ਕਲੀ ਪਾ ਕੇ ਜਾ ਚੁੱਕੇ ਨੇ। ਜਿਹੜੀਆਂ ਆਪਣੀਆਂ ਨਿਸ਼ਾਨੀਆਂ ਲਾ ਲਈਆਂ, ਆਪਣੀ ਜਗ੍ਹਾ ਬੁੱਕ ਕਰ ਲਈ ਉਹਨਾਂ ਨੇ। ਇੱਥੇ ਸਾਰੇ ਬਾਜ਼ਾਰ ਸਜਣਗੇ ਜੀ, ਦੁਕਾਨਾਂ ਲੱਗਣਗੀਆਂ। ਸੋ ਦੇਖ ਸਕਦੇ ਹੋ ਤੁਸੀਂ, ਖੇਤ ਬਿਲਕੁਲ ਤਿਆਰ ਬਰ ਤਿਆਰ ਆ। ਸਾਰੇ ਦੁਕਾਨਦਾਰ ਵੀਰਾਂ ਨੇ ਆਪਣੀਆਂ ਨਿਸ਼ਾਨੀਆਂ ਲਾ ਲਈਆਂ, ਆਪਣੀ ਜਗ੍ਹਾ ਬੁੱਕ ਕਰ ਲਈ, ਜਗ੍ਹਾ ਰੋਕ ਲਈ। ਇੱਥੇ ਸਾਰੀ ਸਜਾਵਟ ਹੋਊਗੀ, ਦੁਕਾਨਾਂ ਸਜੀਆਂ ਹੋਣਗੀਆਂ ਜੀ ਮੇਲੇ ਵਾਲੇ ਦਿਨ, ਤੁਸੀਂ ਦੇਖ ਸਕਦੇ ਹੋ। ਸੋ ਦੇਖ ਸਕਦੇ ਹੋ ਸੰਗਤ ਜੀ ਤੁਸੀਂ, ਜਿਹੜਾ ਬਾਬਾ ਜੀ ਦਾ ਡੇਰਾ ਵਾ ਉਹਨੂੰ ਰੰਗ ਰੋਗਨ ਹੋ ਗਿਆ ਜੀ। ਬਹੁਤ ਪਿਆਰਾ ਕਲਰ ਕੀਤਾ ਜੀ, ਔਰੇਂਜ ਜਿਹਾ ਕਲਰ ਆ, ਬਹੁਤ ਵਧੀਆ ਕਲਰ ਆ। ਸੋ 1966 ਦੇ ਵਿੱਚ ਜਿਹੜੀ ਬਾਬਾ ਜੀ ਦਾ ਸਥਾਨ ਆ ਬਣਿਆ ਗਿਆ ਸੀਗਾ ਜੀ। ਬਹੁਤ ਪਿਆਰਾ ਕਲਰ। ਸੋ ਪ੍ਰਬੰਧਕ ਸੇਵਾਦਾਰਾਂ ਵੱਲੋਂ ਤੁਸੀਂ ਦੇਖ ਸਕਦੇ ਹੋ ਜੀ, ਲੋਹੇ ਦੇ ਜਿਹੜੇ ਗੇਟ ਲਵਾਏ ਗਏ ਨੇ ਜੀ, ਤੁਸੀਂ ਦੇਖ ਸਕਦੇ ਹੋ ਜੀ। ਜਦੋਂ ਆਪਾਂ ਡੇਰੇ ਦੇ ਵਿੱਚ ਐਂਟਰੀ ਕਰਨੀ ਆ ਤੇ ਇੱਥੇ ਲੋਹੇ ਦੇ ਗੇਟ ਲਵਾ ਦਿੱਤੇ ਗਏ ਨੇ ਸੇਵਾਦਾਰਾਂ ਵੱਲੋਂ। ਸੋ ਅੰਕਲ ਜੀ ਵੀ ਹਰ ਐਤਵਾਰ ਇੱਥੇ ਦੁਕਾਨ ਸਜਾਉਂਦੇ ਨੇ ਜੀ, ਇਹਨਾਂ ਨਾਲ ਵੀ ਗੱਲਬਾਤ ਕਰ ਲਾਂਗੇ। ਕਿਹੜਾ ਪਿੰਡ ਆ ਅੰਕਲ ਜੀ ਤੁਹਾਡਾ? ਘਲੋਟੀ ਹੈ ਨਾ ਜੀ। ਤੁਸੀਂ ਵੀ ਹਰ ਐਤਵਾਰ ਆਉਂਦੇ ਹੋ ਜੀ? ਠੀਕ ਆ। ਸੋ ਇਹ ਅੰਕਲ ਜੀ ਵੀ ਹਰ ਐਤਵਾਰ ਆਉਂਦੇ ਨੇ ਜੀ, ਤੁਸੀਂ ਸਾਰੇ ਜਾਣਦੇ ਹੋਵੋਗੇ ਜੀ। ਜਿੰਨਾ ਕੁ ਲੋੜ ਹੋਇਆ ਇਹਨਾਂ ਤੋਂ ਵੀ ਸਮਾਨ ਭਾਈ ਜ਼ਰੂਰ ਖਰੀਦਿਓ। ਹਰ ਐਤਵਾਰ ਆਉਂਦੇ ਨੇ ਬਾਬਾ ਜੀ ਦੇ, ਐਤਵਾਰ ਨੂੰ ਚੌਂਕੀ ਭਰਦੇ ਨੇ, ਦੁਕਾਨਾਂ ਸਜਾਉਂਦੇ ਨੇ ਅਤੇ ਰੌਣਕ ਨੂੰ ਵਧਾਉਂਦੇ ਨੇ ਡੇਰੇ ਦੀ ਨੂੰ। ਸੋ ਇਹਨਾਂ ਦਾ ਵੀ ਬਹੁਤ ਧੰਨਵਾਦ ਜੀ ਅੰਕਲ ਦਾ, ਆਪਣੀ ਰੋਜੀ ਰੋਟੀ ਕਰਦੇ ਨੇ ਮਿਹਨਤ ਲਈ, ਬਹੁਤ ਧੰਨਵਾਦ ਜੀ। ਸੋ ਇਹ ਜੀ ਪਿੰਡ dhamot kalan ਤੋਂ ਹਰਦੀਪ ਸਿੰਘ, ਮੇਰਾ ਭਤੀਜਾ ਹੀ ਆ, ਤੇ ਸ਼ਿਵਰਾਤਰੀ ਨੂੰ ਵੀ ਇਹਨਾਂ ਨੇ ਬਾਬਾ ਜੀ ਦੀ ਫੋਟੋਆਂ ਦੀ ਜਿਹੜੀ ਦੁਕਾਨ ਲਾਈ ਸੀਗੀ। ਸੋ ਇਸ ਵਾਰ ਵੀ ਭਾਈ ਮੇਲੇ ਨੂੰ ਲਾਉਣਗੇ। ਇਹ ਜਗ੍ਹਾ ਬੁੱਕ ਕਰ ਰਿਹਾ ਭਾਈ ਆਪਣੀ, ਇਹਦੀ ਜਗ੍ਹਾ ਇੱਥੇ ਕੋਈ ਨਾ ਭਾਈ ਛੇੜਿਓ। ਆਹ ਚੇਅਰ ਦੇ ਉੱਪਰ ਰੱਖ ਕੇ ਬਾਬਾ ਜੀ ਜਿਹੜੀਆਂ ਫੋਟੋਆਂ ਵੇਚੀ ਸੀਗੀਆਂ ਸ਼ਿਵਰਾਤਰੀ ਨੂੰ। ਇਸ ਵਾਰ ਵੀ ਭਾਈ ਇਹ ਮੇਲੇ ਨੂੰ ਵੀ ਫੋਟੋਆਂ ਲਾ ਰਿਹਾ। ਸੋ ਜਿਹਨੂੰ ਲੋੜ ਹੋਈ ਤੇ ਬਾਬਾ ਜੀ ਦੀ ਫੋਟੋ ਜ਼ਰੂਰ ਖਰੀਦਿਓ ਇਹਦੇ ਕੋਲੋਂ। ਸੋ ਸੰਗਤਾਂ ਦੀ ਕਾਫੀ ਰਿਕੁਆਇਰਮੈਂਟ ਸੀਗੀ, ਡਿਮਾਂਡ ਬਹੁਤ ਸੀਗੀ ਵੀ ਬਾਬਾ ਜੀ ਦੀ ਫੋਟੋਆਂ ਲਾਈਆਂ ਜਾਣ ਹਨਾ, ਕਿਉਂਕਿ ਸੰਗਤ ਨੂੰ ਬਹੁਤ ਲੋੜ ਸੀਗੀ। ਤੇ ਬਹੁਤ ਸੋਹਣੇ ਸੋਹਣੇ ਪੋਜ ਬਾਬਾ ਜੀ ਦੀਆਂ ਫੋਟੋਆਂ ਦੇ ਬਣਾ ਕੇ ਅਸੀਂ ਲਿਆਵਾਂਗੇ, ਤੇ ਜਿੰਨਾ ਕੁ ਵੀ ਲੋੜ ਹੋਇਆ ਜ਼ਰੂਰ ਖਰੀਦਿਓ ਜੀ। ਸੋ ਸਾਰਿਆਂ ਦਾ ਬਹੁਤ ਧੰਨਵਾਦ ਜੀ। ਸੋ ਇਹ ਜੀ ਜੋੜਾ ਘਰ ਡੇਰਾ ਰਾਮਸਰ ਧਮੋਟ ਖੁਰਦ, ਮੱਦੋ ਪੱਤੀ ਤੇ ਹੋਰ ਨੌਜਵਾਨ ਸੇਵਾਦਾਰਾਂ ਵੱਲੋਂ ਇੱਥੇ ਪੱਕੀ ਸੇਵਾ ਲਾਈ ਗਈ ਆ ਬਾਬਾ ਜੀ ਦੇ, ਚਾਹੇ ਸ਼ਿਵਰਾਤਰੀ ਦਾ ਪ੍ਰੋਗਰਾਮ ਹੋਵੇ ਤੇ ਸਾਲਾਨਾ ਭੰਡਾਰਾ ਹੋਵੇ, ਮੇਲਾ ਹੋਵੇ, ਇੱਥੇ ਜਿਹੜੇ ਸੇਵਾਦਾਰ ਵੀਰ ਨੇ ਆਪਣੀ ਜੋੜਾ ਘਰ ਦੇ ਵਿੱਚ ਸੇਵਾ ਨਿਭਾਉਂਦੇ ਨੇ, ਪੱਕੀ ਸੇਵਾ ਲੱਗੀ ਹੋਈ ਆ। ਸੋ ਉਹਨਾਂ ਵੀਰਾਂ ਦਾ ਵੀ ਧੰਨਵਾਦ ਜੀ। ਸੋ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਜਾਣਿਆ ਵੀ ਕਿੰਨੀਆਂ ਕੁ ਤਿਆਰੀਆਂ ਹੋ ਗਈਆਂ, ਕਿੰਨੀਆਂ ਕੁ ਰਹਿ ਗਈਆਂ।
ਸੋ ਮੇਲੇ ਵਾਲੇ ਦਿਨ ਵੀ ਆਪਾਂ ਸਾਰਾ ਕਵਰ ਕਰਾਂਗੇ। ਆਪ ਤੁਹਾਡਾ ਚੈਨਲ YouTube Dhamot Kalan, Facebook Dhamot Kalan ਤੇ ਇਹ ਜਿਹੜੀ ਵੀਡੀਓ ਅਪਲੋਡ ਕਰਾਂਗੇ ਮੇਲੇ ਦੀ ਵੀ, ਤੇ ਇਹਨੂੰ ਸਬਸਕ੍ਰਾਈਬ ਕਰ ਲਓ ਜੀ। ਜਲਦੀ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੁਸੀਂ ਅੱਜ ਦੀਆਂ ਜਿਹੜੇ ਤਿਆਰੀਆਂ ਕਿੰਨੀਆਂ ਕੁ ਹੋ ਗਈਆਂ ਉਹ ਦੇਖੀਆਂ। ਅੱਜ 23 ਮਾਰਚ ਆ, ਹਜੇ ਆਪਣੇ ਕੋਲ 4 ਕੁ ਦਿਨ ਪਏ ਨੇ, 24, 25, 26, ਹਾਂ 27, 3-4 ਕੁ ਦਿਨ ਪਏ ਨੇ, ਜਿਹੜੀ ਪੂਰੀ ਤਿਆਰੀ ਹੋਊਗੀ ਇੱਕ ਦਿਨ ਪਹਿਲਾਂ। ਸੋ ਬਹੁਤ ਬਹੁਤ ਧੰਨਵਾਦ ਸੇਵਾਦਾਰਾਂ ਦਾ, ਪ੍ਰਬੰਧਕਾਂ ਦਾ ਤੇ ਸੰਗਤਾਂ ਦਾ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਤੇ 28 ਤਰੀਕ ਦੇ ਮੇਲੇ ਤੇ ਜ਼ਰੂਰ ਪਹੁੰਚਿਓ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।